ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇੱਕ ਸ਼ਹਿਰ ਵਿੱਚ ਇੱਕ ਬਹੁਤ ਹੀ ਵੱਡਾ ਮਹਿਲ ਵਰਗਾ ਘਰ ਸੀ ਤੇ ਉਸ ਘਰ ਵਿੱਚ ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਸੀ, ਕਿਉਂਕਿ ਉਸ ਦੇ ਘਰ ਦੇ ਇਕਲੌਤੇ ਪੁੱਤਰ ਦਾ ਵਿਆਹ ਜੋ ਸੀ ਤੇ ਘਰ ਵਿੱਚ ਪੂਰੀ ਚਹਿਲ ਪਹਿਲ ਸੀ। ਚਾਰੇ ਪਾਸੇ ਰੋਸ਼ਨੀ ਦਾ ਪ੍ਰਬੰਧ ਕੀਤਾ ਗਿਆ ਸੀ। ਘਰ ਘਰ ਨਹੀਂ ਸੀ ਲੱਗਦਾ, ਮਹਿਲ ਲੱਗ ਰਿਹਾ ਸੀ। ਸਾਰੇ ਜਾਣੇ ਨੱਚਦੇ ਗਾਉਂਦੇ ਸੀ ਤੇ ਖੂਬ ਰੌਣਕਾਂ ਲੱਗੀਆਂ ਪਈਆਂ ਸੀ। ਪਰ ਅੱਗੇ ਜੋ ਹੋਣ ਵਾਲਾ ਸੀ ਉਸ ਬਾਰੇ ਕਿਸੇ ਨੂੰ ਕੁਝ ਵੀ ਆਲਮ ਨਹੀਂ ਸੀ। ਇਸ ਖੁਸ਼ੀ ਭਰੇ ਮਾਹੌਲ ਵਿੱਚ ਦੁੱਖ ਦੀ ਘੜੀ ਵੀ ਆਉਣ ਵਾਲੀ ਸੀ। ਅੱਧੀ ਰਾਤ ਦਾ ਟਾਈਮ ਹੋ ਗਿਆ ਸੀ ਤੇ ਪਾਰਟੀ ਵੀ ਹੁਣ ਖਤਮ ਹੋਣ ਵਾਲੀ ਸੀ। ਅਜੇ ਪਾਰਟੀ ਖਤਮ ਨਹੀਂ ਸੀ ਹੋਈ ਕਿ ਵਿਆਹ ਵਾਲਾ ਲੜਕਾ ਜਲਦੀ ਨਾਲ ਸਟੇਜ ਵੱਲ ਗਿਆ ਤੇ ਉੱਥੇ ਮਾਈਕ ਫੜ ਕੇ ਬੋਲਣ ਲੱਗਿਆ। ਉਸ ਦੀਆਂ ਅੱਖਾਂ ਵਿੱਚ ਬਹੁਤ ਗੁੱਸਾ ਸੀ। ਉਹ ਮਾਈਕ ਫੜ ਕੇ ਬੋਲਿਆ ਕਿ ਮੈਂ ਤੁਹਾਡੇ ਸਾਰਿਆਂ ਲਈ ਕੋਈ ਸਰਪ੍ਰਾਈਜ਼ ਲੈ ਕੇ ਆਇਆ ਤੇ ਇਸ ਨੇ ਨਾਲ ਦੀ ਨਾਲ ਆਪਣੇ ਮਾਂ-ਪਿਓ ਨੂੰ ਆਪਣੇ ਕੋਲ ਸੱਦਿਆ। ਦੋਨੇ ਮਾਂ-ਪਿਓ ਇਹ ਗੱਲ ਸੁਣ ਕੇ ਪੂਰੇ ਖੁਸ਼ ਹੋ ਗਏ ਕਿ ਸਾਡਾ ਪੁੱਤਰ ਸਾਡੇ ਲਈ ਪਤਾ ਨਹੀਂ ਕੀ ਕਰਨ ਵਾਲਾ ਹੈ। ਉਹ ਜਲਦੀ ਨਾਲ ਸਟੇਜ ਤੇ ਉਸ ਕੋਲ ਚਲੇ ਗਏ ਤੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਸਾਡੀ ਜ਼ਿੰਦਗੀ ਦੀ ਸਭ ਤੋਂ ਮੁਸ਼ਕਲ ਘੜੀ ਆਉਣ ਵਾਲੀ ਹੈ। ਉਹ ਬਹੁਤ ਹੀ ਖੁਸ਼ ਦਿਖਾਈ ਦੇ ਰਹੇ ਸੀ। ਜਦੋਂ ਉਹ ਆਪਣੇ ਪੁੱਤਰ ਕੋਲ ਸਟੇਜ ਤੇ ਆਏ ਤਾਂ ਉਸਨੇ ਉਹਨਾਂ ਨੂੰ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਹੋਰ ਮਹਿਮਾਨਾਂ ਦੀ ਤਰ੍ਹਾਂ ਤੁਸੀਂ ਵੀ ਇਹ ਘਰ ਛੱਡ ਕੇ ਸੁਬਾਹ ਨੂੰ ਇੱਥੋਂ ਚਲੇ ਜਾਇਓ। ਆਪਣੇ ਪੁੱਤਰ ਦੀ ਇਹ ਗੱਲ ਸੁਣ ਕੇ ਦੋਨੋਂ ਜਾਣੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ ਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਾਂ ਨੂੰ ਤਾਂ ਇਸ ਤਰ੍ਹਾਂ ਲੱਗੇ ਕਿ ਜਿਵੇਂ ਉਸ ਨੂੰ ਧਰਤੀ ਵੇਲ ਨਹੀਂ ਦੇ ਰਹੀ, ਪਰ ਫਿਰ ਵੀ ਉਸਨੇ ਹੌਸਲਾ ਕਰਕੇ ਪੁੱਛਿਆ, ਪੁੱਤਰ, ਐਡਾ ਵੱਡਾ ਮਜ਼ਾਕ, ਉਹ ਵੀ ਆਪਣੇ ਮਾਂ-ਪਿਓ ਨਾਲ? ਤਾਂ ਉਹਨਾਂ ਦੇ ਪੁੱਤਰ ਨੇ ਕਿਹਾ, ਨਹੀਂ ਮਾਂ, ਇਹ ਮਜ਼ਾਕ ਨਹੀਂ। ਹੁਣ ਮੇਰਾ ਵਿਆਹ ਹੋ ਗਿਆ ਤੇ ਇਹ ਘਰ ਸਿਰਫ ਮੇਰਾ ਹੈ। ਹੁਣ ਤੁਹਾਡੇ ਲਈ ਇਸ ਘਰ ਵਿੱਚ ਕੋਈ ਥਾਂ ਨਹੀਂ ਹੈ। ਇੱਥੇ ਸਿਰਫ ਹੁਣ ਮੈਂ ਤੇ ਮੇਰੀ ਪਤਨੀ ਦੋਨੇ ਹੀ ਰਵਾਂਗੇ। ਉਸ ਦੀ ਮਾਂ ਨੇ ਤਾਂ ਉਸਨੂੰ ਦੋ ਚਾਰ ਸਵਾਲ ਕੀਤੇ, ਪਰ ਉਸਦੇ ਪਿਤਾ ਨੇ ਉਸਨੂੰ ਇੱਕ ਵੀ ਸਵਾਲ ਨਾ ਕੀਤਾ ਤੇ ਉਸਦੇ ਮੋਢੇ ਤੇ ਹੱਥ ਰੱਖ ਕੇ ਉਸਨੂੰ ਕਹਿਣ ਲੱਗਾ, ਚੰਗਾ ਪੁੱਤਰ, ਇਸ ਘਰ ਦੀ ਇੱਕ ਇੱਕ ਇੱਟ ਵਿੱਚ ਮੇਰੀ ਖੂਨ ਪਸੀਨੇ ਦੀ ਕਮਾਈ ਲੱਗੀ ਹੈ ਤੇ ਮੈਨੂੰ ਇਹ ਵੀ ਪਤਾ ਹੈ ਕਿ ਤੂੰ ਇਸ ਨੂੰ ਪੂਰਾ ਸੰਭਾਲ ਕੇ ਰੱਖੇਂਗਾ ਤੇ ਹੁਣ ਤੂੰ ਏਡਾ ਕੁ ਜ਼ਿੰਮੇਵਾਰ ਹੋ ਗਿਆ ਕਿ ਹੁਣ ਤੈਨੂੰ ਸਾਡੀ ਜ਼ਰੂਰਤ ਹੀ ਨਹੀਂ ਹੈ, ਤਾਂ ਹੀ ਤਾਂ ਤੂੰ ਸਾਨੂੰ ਘਰੋਂ ਜਾਣ ਲਈ ਕਹਿ ਤਾ। ਆਪਣੇ ਮਾਂ-ਪਿਓ ਦੀਆਂ ਇਹ ਗੱਲਾਂ ਸੁਣ ਕੇ ਉਹਨਾਂ ਦੇ ਪੁੱਤਰ ਦੇ ਚਿਹਰੇ ਤੇ ਜਮਾਂ ਵੀ ਪਛਤਾਵਾ ਨਹੀਂ ਸੀ। ਉਹ ਪੂਰੇ ਆਤਮ ਵਿਸ਼ਵਾਸ ਨਾਲ ਖੜਾ ਲੋਕਾਂ ਦੀਆਂ ਨਜ਼ਰਾਂ ਨਾਲ ਨਜ਼ਰਾਂ ਮਿਲਾ ਰਿਹਾ ਸੀ। ਉਸ ਨੂੰ ਕਿਸੇ ਦਾ ਕੋਈ ਭੈ ਨਹੀਂ ਸੀ। ਉਹਦੇ ਪਿਤਾ ਨੇ ਉੱਪਰ ਅਸਮਾਨ ਵੱਲ ਮੂੰਹ ਕਰਕੇ ਆਖਿਆ ਕਿ ਸ਼ਾਇਦ ਸਾਡੇ ਤੋਂ ਕੋਈ ਭੁੱਲ ਹੋ ਗਈ ਹੋਣੀ ਹੈ ਜੋ ਸਾਡਾ ਪੁੱਤਰ ਸਾਡੇ ਲਈ ਏਡਾ ਵੱਡਾ ਫੈਸਲਾ ਲੈਣ ਲਈ ਮਜਬੂਰ ਹੋ ਗਿਆ। ਪਰ ਪੁੱਤਰ ਦੀ ਵੀ ਇਸ ਵਿੱਚ ਕੀ ਮਜਬੂਰੀ ਸੀ, ਪੂਰੀ ਕਹਾਣੀ ਅੱਗੇ ਸੁਣਦੇ ਹਾਂ।
ਇਹ ਕਹਾਣੀ ਕਲਕੱਤਾ ਦੇ ਇੱਕ ਵੱਡੇ ਬਿਜ਼ਨਸਮੈਨ ਦੀ ਹੈ। ਉਸਨੇ ਬਹੁਤ ਵੱਡਾ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੀ ਤੇ ਉਸ ਦਾ ਕਾਰੋਬਾਰ ਬਹੁਤ ਉਚਾਈਆਂ ਤੇ ਸੀ। ਉਸ ਦੀ ਪਤਨੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਸੀ ਤੇ ਉਸ ਦਾ ਇੱਕੋ ਇੱਕ ਪੁੱਤਰ ਸੀ, ਜਿਸ ਦਾ ਵਿਆਹ ਸੀ। ਰਾਮ ਦੇ ਪਿਤਾ ਨੇ ਸੋਚਿਆ ਕਿ ਪੁੱਤਰ ਦਾ ਵਿਆਹ ਕਰ ਦਈਏ ਤੇ ਘਰ ਵਿੱਚ ਖੁਸ਼ੀਆਂ ਵੀ ਆਉਣਗੀਆਂ ਤੇ ਮੇਰਾ ਵੀ ਜੀਅ ਲੱਗਿਆ ਰਹੇਗਾ। ਉਸਨੇ ਇਹੀ ਸੋਚ ਕੇ ਆਪਣੇ ਪੁੱਤਰ ਦਾ ਵਿਆਹ ਕਰ ਦਿੱਤਾ। ਪਰ ਜਿਉਂ-ਜਿਉਂ ਟਾਈਮ ਬਤੀਤ ਹੁੰਦਾ ਗਿਆ, ਉਸਦੇ ਨੂੰਹ ਪੁੱਤਰ ਦਾ ਰਵੱਈਆ ਆਪਣੇ ਪਿਤਾ ਦੇ ਪ੍ਰਤੀ ਬਹੁਤ ਹੀ ਬਦਲ ਗਿਆ ਸੀ। ਉਹ ਉਸ ਤੋਂ ਦੂਰੀਆਂ ਬਣਾਉਣ ਲੱਗ ਗਏ ਤੇ ਉਸ ਨੂੰ ਖਾਣਾ ਵੀ ਠੀਕ ਢੰਗ ਨਾਲ ਨਹੀਂ ਸੀ ਦਿੰਦੇ। ਉਸ ਨੂੰ ਬੇਹਾ ਖਾਣਾ ਦਿੰਦੇ ਤੇ ਇੱਕ ਦਿਨ ਤਾਂ ਜਦੋਂ ਉਸਦੇ ਪਿਓ ਨੇ ਦੇਖਿਆ ਕਿ ਮੇਰਾ ਖਾਣਾ ਰਸੋਈ ਵਿੱਚ ਢਕਿਆ ਵੀ ਨਹੀਂ ਸੀ, ਤਾਂ ਉਸਨੇ ਖਾਣਾ ਖਾਣ ਤੋਂ ਮਨ੍ਹਾ ਕਰ ਦਿੱਤਾ ਤੇ ਉਹਨਾਂ ਨੇ ਅੱਗੋਂ ਕਿਹਾ ਕਿ ਖਾਣਾ ਤਾਂ ਖਾ ਲਾ, ਸਾਡੇ ਕੋਲੋਂ ਨਹੀਂ ਤੇਰੇ ਨਖਰੇ ਝੱਲੇ ਝੱਲੇ ਜਾਂਦੇ, ਜਿੱਥੇ ਤੈਨੂੰ ਵਧੀਆ ਖਾਣਾ ਮਿਲਦਾ ਤੂੰ ਉੱਥੇ ਜਾ ਕੇ ਖਾ ਲਾ। ਉਹਨਾਂ ਨੇ ਆਪਣੇ ਪਿਓ ਦੀ ਜਰਾ ਵੀ ਪਰਵਾਹ ਨਾ ਕੀਤੀ ਕਿ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਸਾ ਪਾਗਲ ਸਾਬਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਪਿਓ ਤੋਂ ਇੱਕ ਕਾਗਜ਼ ਉੱਤੇ ਸਾਈਨ ਕਰਾ ਕੇ ਸਾਰੀ ਜਾਇਦਾਦ ਵੀ ਆਪਣੇ ਨਾਂ ਕਰਵਾ ਲਈ। ਫਿਰ ਤੰਗ ਆ ਪਿਓ ਘਰ ਛੱਡਣ ਲਈ ਮਜਬੂਰ ਹੋ ਗਿਆ। ਫਿਰ ਉਹਨੂੰ ਘਰ ਛੱਡ ਕੇ ਇੱਕ ਗੁਰਦੁਆਰਾ ਸਾਹਿਬ ਦੇ ਮੂਹਰੇ ਜਾ ਕੇ ਰਹਿਣਾ ਪਿਆ ਤੇ ਉੱਥੇ ਹੋਰ ਲੋਕ ਵੀ ਖਾਣਾ ਖਾਣ ਲਈ ਆ ਕੇ ਲਾਈਨ ਵਿੱਚ ਲੱਗ ਜਾਂਦੇ ਸੀ ਤੇ ਉਹ ਵੀ ਉੱਥੇ ਬੈਠ ਕੇ ਖਾਣਾ ਖਾਣ ਲਈ ਲਾਈਨ ਵਿੱਚ ਲੱਗ ਗਿਆ। ਉਸ ਨੂੰ ਭੁੱਖ ਬਹੁਤ ਲੱਗੀ ਸੀ। ਉਹ ਕਈਆਂ ਦਿਨਾਂ ਤੋਂ ਭੁੱਖਾ ਜੋ ਸੀ। ਉਹ ਉੱਥੇ ਵੀ ਆਪਣੇ ਆਤਮ ਸਨਮਾਨ ਨਾਲ ਜਿਉਣਾ ਚਾਹੁੰਦਾ ਸੀ। ਉਹ ਖਾਣਾ ਖਾਣ ਦੇ ਬਦਲੇ ਉੱਥੇ ਕਈ ਕਈ ਘੰਟੇ ਲੰਗਰ ਹਾਲ ਵਿੱਚ ਸੇਵਾ ਕਰਦਾ। ਤੇ ਇੱਧਰ ਜਦੋਂ ਉਸਦੇ ਪੁੱਤਰ ਨੂੰ ਉਸਦੇ ਆਂਢੀ ਗੁਆਂਢੀ ਪੁੱਛਦੇ ਕਿ ਤੇਰੇ ਪਿਤਾ ਜੀ ਦਿਖਾਈ ਨਹੀਂ ਦਿੰਦੇ, ਕਿੱਥੇ ਰਹਿੰਦੇ ਨੇ ਅੱਜ ਕੱਲ੍ਹ, ਤਾਂ ਉਹ ਕਹਿ ਦਿੰਦਾ ਕਿ ਉਹ ਤੀਰਥ ਯਾਤਰਾ ਨੇ ਗਏ ਤੀਰਥ ਯਾਤਰਾ ਤੇ ਗਏ ਨੇ, ਉਹ ਤਾਂ ਇੱਕ ਦੋ ਮਹੀਨਿਆਂ ਨੂੰ ਮੁੜਨਗੇ। ਤਾਂ ਲੋਕ ਉਸ ਦੀ ਗੱਲ ਸੁਣ ਕੇ ਸੱਚ ਮੰਨ ਲੈਂਦੇ ਕਿ ਹੋ ਸਕਦਾ ਹੈ ਆਪਣੇ ਪੁੱਤਰ ਦਾ ਵਿਆਹ ਕਰਕੇ ਉਹਨਾਂ ਨੇ ਤੀਰਥ ਯਾਤਰਾ ਤੇ ਜਾਣ ਦਾ ਮਨ ਬਣਾ ਲਿਆ ਹੋਵੇ। ਫਿਰ ਇੱਕ ਦਿਨ ਉਹਨਾਂ ਦੇ ਗੁਆਂਢ ਰਹਿੰਦੇ ਕਿਸੇ ਇਨਸਾਨ ਨੇ ਰਾਮ ਦੇ ਪਿਤਾ ਜੀ ਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਮੂਹਰੇ ਬੈਠਿਆਂ ਦੇਖ ਲਿਆ ਤੇ ਉਹ ਉਹਨਾਂ ਦੀ ਹਾਲਤ ਨੂੰ ਦੇਖ ਕੇ ਬਹੁਤ ਹੀ ਪਰੇਸ਼ਾਨ ਹੋਇਆ ਕਿ ਐਡਾ ਵੱਡਾ ਬਿਜ਼ਨਸਮੈਨ ਤੇ ਇੰਨੇ ਫਟੇ ਪੁਰਾਣੇ ਕੱਪੜੇ ਤੇ ਇੰਨੀ ਮਾੜੀ ਹਾਲਤ। ਉਸ ਇਨਸਾਨ ਨੇ ਰਾਮ ਦੇ ਪਿਓ ਨੂੰ ਕਿਹਾ ਕਿ ਮੈਂ ਤੁਹਾਨੂੰ ਇੱਥੇ ਇਸ ਤਰ੍ਹਾਂ ਨਹੀਂ ਦੇਖ ਸਕਦਾ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਮੈਂ ਤੁਹਾਡੀ ਹਰ ਸੰਭਵ ਮਦਦ ਕਰੂੰਗਾ। ਜਿਹੋ ਜਿਹਾ ਖਾਣਾ ਅਸੀਂ ਘਰ ਵਿੱਚ ਖਾਵਾਂਗੇ, ਉਹੋ ਜਿਹਾ ਖਾਣਾ ਮੈਂ ਤੁਹਾਨੂੰ ਦੇਵਾਂਗਾ, ਪਰ ਤੁਸੀਂ ਇੱਥੇ ਇਸ ਹਾਲ ਵਿੱਚ ਨਾ ਰਹੋ।
ਰਾਮ ਦੇ ਪਿਤਾ ਜੀ ਨੇ ਉਸ ਇਨਸਾਨ ਨਾਲ ਜਾਣ ਤੋਂ ਨਾਂਹ ਕਰ ਦਿੱਤੀ ਤੇ ਕਹਿਣ ਲੱਗਾ ਕਿ ਜਿਸ ਪੁੱਤਰ ਨੂੰ ਮੈਂ ਸਾਰਾ ਕੁਝ ਸੰਭਾਲ ਦਿੱਤਾ, ਆਪਣੀ ਜ਼ਮੀਨ ਜਾਇਦਾਦ ਵੀ ਸੌਂਪ ਦਿੱਤੀ, ਜਦੋਂ ਉਸਨੇ ਮੈਨੂੰ ਘਰੋਂ ਕੱਢ ਦਿੱਤਾ ਤਾਂ ਤੂੰ ਮੈਨੂੰ ਸਾਰੀ ਉਮਰ ਰੋਟੀ ਕਿਉਂ ਦੇਂਗਾ? ਮੇਰੇ ਕੋਲ ਤਾਂ ਤੈਨੂੰ ਦੇਣ ਲਈ ਵੀ ਕੁਝ ਨਹੀਂ ਹੈ। ਉਹਨਾਂ ਦੀ ਇਹ ਗੱਲ ਸੁਣ ਕੇ ਉੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਮੈਂਬਰ ਵੀ ਉਸ ਕੋਲ ਆਏ ਤੇ ਉਸ ਨੂੰ ਅੰਦਰ ਲੈ ਗਏ ਤੇ ਕਹਿਣ ਲੱਗੇ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਰਹਿ ਸਕਦੇ ਹੋ, ਇੱਥੇ ਤੁਹਾਡੇ ਲਈ ਕੋਈ ਕੰਮ ਵੀ ਹੈਗਾ ਤੇ ਤੁਸੀਂ ਕੰਮ ਦੇ ਬਦਲੇ ਰੋਟੀ ਖਾ ਲਿਆ ਕਰੋ। ਰਾਮ ਦਾ ਪਿਤਾ ਗੁਰਦੁਆਰਾ ਸਾਹਿਬ ਵਿੱਚ ਰਹਿਣ ਲੱਗ ਗਿਆ ਤੇ ਉੱਥੇ ਥੋੜ੍ਹਾ ਬਹੁਤਾ ਕੰਮ ਕਾਜ ਕਰਦਾ ਤੇ ਦੋਨੇ ਟਾਈਮ ਦੀ ਰੋਟੀ ਖਾ ਲੈਂਦਾ ਸੀ। ਇੱਧਰ ਜਦੋਂ ਉਹਨਾਂ ਦੇ ਗੁਆਂਢੀ ਨੇ ਘਰੇ ਜਾ ਕੇ ਉਸਦੇ ਪੁੱਤਰ ਨੂੰ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਜਿਸ ਬਾਪ ਨੇ ਤੈਨੂੰ ਐਡਾ ਵੱਡਾ ਕੀਤਾ, ਤੈਨੂੰ ਪੜ੍ਹਾਇਆ ਲਿਖਾਇਆ ਤੇ ਤੈਨੂੰ ਇਸ ਕਾਬਲ ਬਣਾਇਆ, ਤੇ ਤੂੰ ਉਸੇ ਨੂੰ ਘਰੋਂ ਕੱਢ ਦਿੱਤਾ। ਤੇ ਤੂੰ ਤਾਂ ਸਾਨੂੰ ਕਹਿੰਦਾ ਸੀ ਕਿ ਉਹ ਤੀਰਥ ਯਾਤਰਾ ਤੇ ਗਏ ਨੇ, ਤੇ ਮੈਂ ਤਾਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਬੈਠੇ ਦੇਖ ਕੇ ਆਇਆ। ਉਹਨਾਂ ਦੀ ਹਾਲਤ ਬਹੁਤ ਹੀ ਮਾੜੀ ਹੈ ਤੇ ਉਹਨਾਂ ਦੇ ਕੱਪੜੇ ਵੀ ਪਾਟੇ ਪਾਏ ਹੋਏ ਆ। ਆਪਣੇ ਗੁਆਂਢੀ ਦੀ ਇਹ ਗੱਲ ਸੁਣ ਕੇ ਉਸ ਦਾ ਪੁੱਤਰ ਹੱਸਿਆ ਤੇ ਕਹਿਣ ਲੱਗਾ, ਅੰਕਲ ਜੀ, ਤੁਸੀਂ ਆਪਣੇ ਘਰ ਜਾਓ, ਤੁਸੀਂ ਮੈਨੂੰ ਬਹੁਤਾ ਗਿਆਨ ਨਾ ਦਿਓ। ਹੁਣ ਮੈਂ ਕਰੋੜਾਂ ਦਾ ਮਾਲਕ ਹਾਂ ਤੇ ਜੇ ਮੈਂ ਚਾਹਾਂ ਤਾਂ ਮੈਂ ਹੁਣੇ ਤੁਹਾਨੂੰ ਪੁਲਿਸ ਨੂੰ ਫੜਾ ਸਕਦਾ। ਇਸ ਦੇ ਪਿੱਛੇ ਵੀ ਕਈ ਕਾਰਨ ਨੇ। ਉਹ ਇਨਸਾਨ ਰਾਮ ਦੀ ਗੱਲ ਸੁਣ ਕੇ ਚੁੱਪਚਾਪ ਆਪਣੇ ਘਰ ਨੂੰ ਚਲਾ ਗਿਆ ਤੇ ਅਗਲੇ ਦਿਨ ਉਹਨਾਂ ਦੇ ਮੁਹੱਲੇ ਵਿੱਚ ਸਾਰੇ ਲੋਕ ਉਸ ਦੀਆਂ ਗੱਲਾਂ ਕਰਨ ਲੱਗ ਗਏ ਕਿ ਕਿਹੋ ਜਿਹਾ ਪੁੱਤਰ ਹੈ, ਆਪਣੇ ਮਾਂ ਪਿਓ ਨੂੰ ਘਰੋਂ ਕੱਢਤਾ। ਜਿਸ ਪਿਤਾ ਨੇ ਉਸ ਨੂੰ ਆਪਣੀ ਮਾਂ ਅਤੇ ਪਿਓ ਦੋਨਾਂ ਦਾ ਪਿਆਰ ਦਿੱਤਾ, ਉਸ ਨੇ ਉਸ ਨੂੰ ਬੁਢਾਪੇ ਵੇਲੇ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ। ਸਾਰੇ ਲੋਕ ਉਸ ਨਾਲ ਨਫ਼ਰਤ ਕਰਨ ਲੱਗ ਗਏ ਸੀ। ਸਾਰੇ ਰਿਸ਼ਤੇਦਾਰ ਤੇ ਸਾਰੇ ਗਲੀ ਮੁਹੱਲੇ ਵਾਲਿਆਂ ਨੇ ਉਹਨਾਂ ਨੂੰ ਬੁਲਾਉਣਾ ਛੱਡ ਦਿੱਤਾ ਸੀ। ਉਸ ਦੀ ਇੱਜ਼ਤ ਹੁਣ ਮਿੱਟੀ ਵਿੱਚ ਮਿਲ ਚੁੱਕੀ ਸੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ ਤੇ ਇੱਕ ਦਿਨ ਰਾਮ ਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਉਹਨਾਂ ਦਾ ਸਾਰਾ ਕੁਝ ਕਰ ਦਿੱਤਾ। ਉਹਨਾਂ ਦੀ ਅੰਤਮ ਕਿਰਿਆਵਾਂ ਵੀ ਕਮੇਟੀ ਨੇ ਕੀਤੀਆਂ। ਉਸ ਦਾ ਪੁੱਤਰ ਤੇ ਨੂੰਹ ਆਪਣੇ ਪਿਤਾ ਦੇ ਸੰਸਕਾਰ ਤੇ ਵੀ ਨਾ ਆਈ ਤੇ ਗਲੀ ਮੁਹੱਲੇ ਵਾਲਿਆਂ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਿਆ। ਫਿਰ ਉੱਧਰ ਰਾਮ ਦੇ ਘਰ ਵੀ ਇੱਕ ਪੁੱਤਰ ਪੈਦਾ ਹੋਇਆ। ਜਿਵੇਂ ਜਿਵੇਂ ਉਸਦਾ ਪੁੱਤਰ ਵੱਡਾ ਹੁੰਦਾ ਗਿਆ, ਉਸ ਨੂੰ ਆਪਣੇ ਮਾਂ-ਪਿਓ ਦੀ ਸਾਰੀ ਘਟਨਾ ਬਾਰੇ ਪਤਾ ਲੱਗਿਆ ਕਿ ਕਿਵੇਂ ਉਹਨਾਂ ਨੇ ਉਸਦੇ ਦਾਦਾ ਜੀ ਨੂੰ ਘਰੋਂ ਬਾਹਰ ਕੱਢਿਆ ਤੇ ਉਸ ਤੇ ਉਹਨਾਂ ਨੇ ਆਪਣੇ ਪਿਓ ਨੂੰ ਧੋਖਾ ਦਿੱਤਾ। ਉਸ ਬੱਚੇ ਨੇ ਇਹ ਗੱਲ ਆਪਣੇ ਦਿਲ ਨੂੰ ਲਾ ਲਈ ਸੀ ਕਿ ਮੈਂ ਵੀ ਇੱਕ ਦਿਨ ਵੱਡਾ ਹੋ ਕੇ ਆਪਣੇ ਮਾਂ-ਪਿਓ ਨੂੰ ਇਹ ਸਬਕ ਜ਼ਰੂਰ ਸਿਖਾਵਾਂਗਾ। ਫਿਰ ਜਦੋਂ ਰਾਮ ਨੇ ਆਪਣੇ ਪੁੱਤਰ ਦਾ ਵਿਆਹ ਕੀਤਾ ਤਾਂ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਸੀ ਤੇ ਪੁੱਤਰ ਇਹ ਗੱਲ ਦਿਲ ਵਿੱਚ ਰੱਖੀ ਬੈਠਾ ਸੀ ਕਿ ਮੈਂ ਇਸ ਦਾ ਸਬਕ ਆਪਣੇ ਮਾਂ-ਪਿਓ ਨੂੰ ਜ਼ਰੂਰ ਸਿਖਾਉਣਾ ਹੈ।
ਇਹ ਉਹੀ ਟਾਈਮ ਸੀ ਕਿ ਜਦੋਂ ਇੱਕ ਪੁੱਤਰ ਨੇ ਸਟੇਜ ਤੇ ਜਾ ਕੇ ਮਾਈਕ ਵਿੱਚ ਆਪਣੇ ਮਾਂ ਪਿਓ ਨੂੰ ਆਪਣੇ ਕੋਲ ਬੁਲਾਇਆ ਤੇ ਉਸਦੇ ਮਾਂ ਪਿਓ ਸੀ ਜਿਸ ਨੇ ਉਸਦੇ ਦਾਦਾ ਦਾਦੀ ਨਾਲ ਬਹੁਤ ਬੁਰਾ ਵਰਤਾਓ ਕੀਤਾ ਸੀ। ਉਹਨਾਂ ਦੇ ਪੁੱਤਰ ਨੇ ਆਪਣੇ ਮਾਂ ਪਿਓ ਨੂੰ ਕਿਹਾ ਕਿ ਪਾਪਾ, ਮੈਂ ਵੀ ਚਾਹੁੰਦਾ ਹਾਂ ਕਿ ਜੋ ਆਪਣੇ ਘਰ ਵਿੱਚ ਸਾਲਾਂ ਤੋਂ ਹੁੰਦਾ ਹੋਇਆ ਉਹੀ ਅੱਜ ਹੋਵੇ। ਜਦੋਂ ਤੁਹਾਡਾ ਵਿਆਹ ਹੋਇਆ ਸੀ ਤਾਂ ਤੁਸੀਂ ਆਪਣੇ ਪਿਤਾ ਜੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ। ਇਸੇ ਤਰ੍ਹਾਂ ਹੁਣ ਮੇਰਾ ਵੀ ਵਿਆਹ ਹੋ ਗਿਆ ਤਾਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਹੋਰ ਮਹਿਮਾਨਾਂ ਦੀ ਤਰ੍ਹਾਂ ਅੱਜ ਰਾਤ ਨੂੰ ਹੀ ਇਹ ਘਰ ਛੱਡ ਕੇ ਚਲੇ ਜਾਇਓ। ਆਪਣੇ ਪੁੱਤਰ ਦੀ ਇਹ ਗੱਲ ਸੁਣ ਕੇ ਦੋਨੋਂ ਜਾਣੇ ਹੈਰਾਨ ਪਰੇਸ਼ਾਨ ਹੋ ਗਏ। ਤੁਹਾਨੂੰ ਯਾਦ ਹੈ, ਤੁਸੀਂ ਵੀ ਦਾਦਾ ਜੀ ਨਾਲ ਇਸੇ ਤਰ੍ਹਾਂ ਕੀਤਾ ਸੀ। ਉਹਨਾਂ ਨੂੰ ਤੁਸੀਂ ਪਾਗਲ ਕਰਾਰ ਦੇ ਦਿੱਤਾ ਸੀ ਤੇ ਉਹਨਾਂ ਦੀ ਜ਼ਮੀਨ ਵੀ ਧੋਖੇ ਨਾਲ ਆਪਦੇ ਨਾਂ ਕਰਵਾ ਲਈ ਸੀ। ਹੁਣ ਉਹੀ ਟਾਈਮ ਤੁਹਾਡਾ ਆ ਗਿਆ। ਦੋਨੋਂ ਜਾਣੇ ਆਪਣੇ ਪੁੱਤਰ ਦੀ ਇਹ ਗੱਲ ਸੁਣ ਕੇ ਸਟੇਜ ਤੋਂ ਥੱਲੇ ਉਤਰ ਆਏ ਤੇ ਸਾਰੇ ਲੋਕ ਉਹਨਾਂ ਦੇ ਮੂੰਹ ਵੱਲ ਦੇਖਦੇ ਹੀ ਰਹਿ ਗਏ ਸੀ। ਉਹ ਚੁੱਪਚਾਪ ਸ਼ਰਮ ਨਾਲ ਨੀਵੀਂ ਪਾ ਕੇ ਤੁਰੇ ਆਉਂਦੇ ਸੀ ਤੇ ਨਾਲੇ ਆਪਸ ਵਿੱਚ ਸੋਚਦੇ ਆਉਂਦੇ ਸੀ ਕਿ ਜੇ ਅਸੀਂ ਆਪਣੇ ਪਿਤਾ ਜੀ ਨਾਲ ਇੰਨਾ ਵੱਡਾ ਧੋਖਾ ਨਾ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਸਾਨੂੰ ਵੀ ਆਪਣੇ ਪੁੱਤਰ ਤੋਂ ਇੰਨੀ ਵੱਡੀ ਬੇਇੱਜ਼ਤੀ ਨਾ ਕਰਾਉਣੀ ਪੈਂਦੀ। ਫਿਰ ਜਦੋਂ ਘਰ ਤੋਂ ਬਾਹਰ ਨੂੰ ਤੁਰਨ ਲੱਗਦੇ ਹਨ ਤਾਂ ਉਹਨਾਂ ਦਾ ਪੁੱਤਰ ਉਹਨਾਂ ਦੇ ਪਿੱਛੇ ਭੱਜ ਕੇ ਆਉਂਦਾ ਹੈ ਤੇ ਉਹਨਾਂ ਨੂੰ ਰੁਕਣ ਲਈ ਆਖਦਾ ਹੈ। ਉਹ ਦੋਨੋਂ ਜਾਣੇ ਉੱਥੇ ਹੀ ਰੁਕ ਜਾਂਦੇ ਹੈ ਤੇ ਉਹਨਾਂ ਦਾ ਪੁੱਤਰ ਉਹਨਾਂ ਨੂੰ ਬਾਂਹ ਫੜ ਕੇ ਘਰ ਨੂੰ ਵਾਪਸ ਮੋੜ ਕੇ ਲਿਆਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਤੁਹਾਨੂੰ ਤੁਹਾਡੇ ਦੁਆਰਾ ਕੀਤੀ ਗਈ ਗਲਤੀ ਗਲਤੀ ਯਾਦ ਕਰਵਾਈ ਹੈ ਕਿ ਤੁਹਾਨੂੰ ਇਹ ਅਹਿਸਾਸ ਹੋ ਜਾਵੇ ਕਿ ਜਿਵੇਂ ਦਾ ਅਸੀਂ ਕਿਸੇ ਨਾਲ ਕਰਾਂਗੇ ਸਾਨੂੰ ਉਹੋ ਜਿਹਾ ਭੁਗਤਣਾ ਵੀ ਪੈਂਦਾ ਹੈ। ਮੇਰੇ ਮਨ ਵਿੱਚ ਹਮੇਸ਼ਾ ਇਹੀ ਖਿਆਲ ਆਉਂਦਾ ਸੀ ਕਿ ਜਦੋਂ ਤੁਸੀਂ ਦਾਦਾ ਜੀ ਨੂੰ ਘਰੋਂ ਕੱਢਿਆ ਸੀ ਤਾਂ ਉਹਨਾਂ ਦੀ ਹਾਲਤ ਕੀ ਹੋਵੇਗੀ ਤੇ ਉਹਨਾਂ ਤੇ ਦਿਲ ਦਿਲ ਤੇ ਕੀ ਬੀਤਦੀ ਹੋਵੇਗੀ। ਇੰਨੇ ਵੱਡੇ ਕਾਰੋਬਾਰ ਦਾ ਮਾਲਕ ਜੋ ਕਿ ਗੁਰਦੁਆਰਾ ਸਾਹਿਬ ਦੇ ਮੂਹਰੇ ਬੈਠ ਕੇ ਭਿਖਾਰੀਆਂ ਦੀ ਲਾਈਨ ਵਿੱਚ ਖਾਣਾ ਖਾਂਦਾ ਸੀ ਤੇ ਉੱਥੇ ਆਪਣੀ ਨੀਂਦ ਪੂਰੀ ਕਰਦਾ ਸੀ, ਉਸ ਨੂੰ ਇਹ ਸਭ ਕੁਝ ਕਰਨ ਲਈ ਤਾਂ ਤੁਸੀਂ ਮਜਬੂਰ ਕੀਤਾ ਸੀ। ਆਪਣੇ ਪੁੱਤਰ ਦੀਆਂ ਇਹ ਗੱਲਾਂ ਸੁਣ ਕੇ ਉਹਨਾਂ ਨੂੰ ਧਰਤੀ ਵੇਲ ਨਹੀਂ ਸੀ ਦੇ ਰਹੀ। ਉਹਨਾਂ ਦੇ ਪੁੱਤਰ ਨੇ ਆਪਣੇ ਮਾਂ-ਪਿਓ ਨੂੰ ਕਿਹਾ ਕਿ ਜੋ ਗਲਤੀ ਤੁਸੀਂ ਕੀਤੀ ਹੈ ਉਹ ਗਲਤੀ ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਇਹ ਤਾਂ ਬਸ ਤੁਹਾਡੇ ਲਈ ਇੱਕ ਸਬਕ ਸੀ ਜੋ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਸੀ। ਉਹ ਹੁਣ ਆਪਣੇ ਪੁੱਤਰ ਦੀਆਂ ਨਜ਼ਰਾਂ ਵਿੱਚੋਂ ਹਮੇਸ਼ਾ ਲਈ ਡਿੱਗ ਚੁੱਕੇ ਸਨ। ਪੈਸਾ, ਧਨ, ਦੌਲਤ ਸਾਡੀ ਜ਼ਿੰਦਗੀ ਵਿੱਚ ਕੋਈ ਮਾਇਨੇ ਨਹੀਂ ਰੱਖਦਾ। ਜੇਕਰ ਸਾਡੇ ਅੰਦਰੋਂ ਇਨਸਾਨੀਅਤ ਹੀ ਖਤਮ ਹੋ ਜਾਵੇ ਤਾਂ ਇਹ ਸਭ ਬੇਕਾਰ ਹੋ ਜਾਂਦਾ ਹੈ। ਗਰੀਬੀ ਵਿੱਚ ਦਿਨ ਕੱਟੇ ਜਾ ਸਕਦੇ ਹਨ ਜੇਕਰ ਸਾਡੇ ਵਿੱਚ ਆਪਸ ਵਿੱਚ ਪੂਰਾ ਪਿਆਰ ਹੋਵੇ। ਇੱਜ਼ਤ ਕਮਾਉਣ ਲਈ ਵੀ ਕਈ ਸਾਲ ਲੱਗ ਜਾਂਦੇ ਹਨ ਤੇ ਗਵਾਉਣ ਲਈ ਇੱਕ ਪਲ ਵੀ ਨਹੀਂ ਲੱਗਦਾ। ਇੱਜ਼ਤ ਖਰੀਦੀ ਵੀ ਨਹੀਂ ਜਾ ਸਕਦੀ। ਇਸ ਲਈ ਇਸ ਕਹਾਣੀ ਦੇ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਮਾਂ-ਬਾਪ ਨੂੰ ਕਦੇ ਵੀ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ।
ਉਹ ਸਾਡੇ ਲਈ ਕਿੰਨੀ ਮਿਹਨਤ ਕਰਦੇ ਨੇ ਤੇ ਸਾਡੇ ਲਈ ਜ਼ਮੀਨ ਜਾਇਦਾਦ ਤੇ ਘਰ-ਬਾਰ ਸਾਰਾ ਕੁਝ ਬਣਾਉਂਦੇ ਹਨ ਕਿ ਸਾਡੇ ਬੱਚਿਆਂ ਨੂੰ ਆਉਣ ਵਾਲੀ ਜ਼ਿੰਦਗੀ ਵਿੱਚ ਤੰਗ ਪਰੇਸ਼ਾਨ ਨਾ ਹੋਣਾ ਪਵੇ, ਉਹ ਆਪਣੀ ਆਉਣ ਵਾਲੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਸਰ ਕਰਨ। ਇਹੀ ਸੀ ਜੀ ਆਪਣੇ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।